ਉੱਥੇ ਆਪੋ ਆਪਣੇ ਧਰਮਾਂ ਦੀ ਗੱਲਬਾਤ ਕਰਨੀ ਸੀ ਤੇ ਸੁਣਨਾ ਵੀ ਸੀ। ਉਹ ਸਰਬ ਧਰਮ ਸੰਮੇਲਨ 1920 ਵਿੱਚ ਹੋਇਆ ਸ਼ਿਮਲੇ ਦੀ ਧਰਤੀ ਤੇ। ਸਰਦਾਰ ਜੋਗਿੰਦਰ ਸਿੰਘ ਉੱਥੇ ਬੋਲੇ ਤੇ ਉਹਨਾਂ ਦੀ ਪਰਫਾਰਮੈਂਸ ਬਹੁਤ ਵਧੀਆ ਸੀ। ਤੇ ਉਹਨਾਂ ਨੇ ਬੋਲਦਿਆਂ ਹੋਇਆਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਗੁਣਾਂ ਤੇ ਮਹਾਨ ਬਰਕਤਾਂ ਪਰਉਪਕਾਰਾਂ ਦੀ ਜਦੋਂ ਬਾਤ ਪਾਈ, ਤੇ ਲਾਹੌਰ ਦੇ ਰਹਿਣ ਵਾਲੇ ਇੱਕ ਰਾਮ ਸ਼ਰਨ ਜੀ ਸਨ, ਉਹ ਹਿੰਦੂ ਸਨ। ਉਹਨਾਂ ਆਖਿਆ ਜੀ ਜਿਹੜਾ ਤੁਸੀਂ ਇਹ ਲੇਖ ਦਿੱਤਾ ਹੈ, ਤੁਸੀਂ ਸਿੱਖ ਹੋ, ਸਿੱਖ ਹੁੰਦਿਆਂ ਤੁਸੀਂ ਸਿਫਤ ਕੀਤੀ ਹੈ ਗੁਰੂ ਨਾਨਕ ਸਾਹਿਬ ਦੀ, ਅਸੀਂ ਹਿੰਦੂ ਹਾਂ, ਪਰ ਮੈਨੂੰ ਇਸ ਤਰ੍ਹਾਂ ਜਾਪਦਾ ਵੀ ਅਸੀਂ ਗੁਰੂ ਨਾਨਕ ਸਾਹਿਬ ਨੂੰ ਦੇਵੀ ਦੇਵਤਿਆਂ ਦੀ ਤਰ੍ਹਾਂ ਪੂਜਦੇ ਤੇ ਨਹੀਂ, ਪਰ ਉਹ ਸਾਡੇ ਵਾਸਤੇ ਕਿਸੇ ਦੇਵਤੇ ਤੋਂ ਘੱਟ ਨਹੀਂ ਸਨ ਗੁਰੂ ਨਾਨਕ ਸਾਹਿਬ। ਉਸ ਹਿੰਦੂ ਨੇ ਆਖਿਆ ਇਸ ਤਰ੍ਹਾਂ ਜਾਪਦਾ ਵੀ ਜਿਵੇਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਹਿੰਦੂਆਂ ਨੂੰ ਵੀ ਸਾਰੇ ਗੁਣ ਦ੍ਰਿੜ ਕਰਾਉਣ ਆਏ ਸਨ, ਤੇ ਜਿੰਨਾ ਵੀ ਸਾਡੇ ਧਰਮ ਦੇ ਅੰਦਰ ਜਦੋਂ ਅਸੀਂ ਗੁਣਾਂ ਦੀ ਗੱਲ ਕਰਦੇ ਹਾਂ ਤੇ ਉਹ ਗੁਣ ਸਾਰੇ ਗੁਰੂ ਨਾਨਕ ਸਾਹਿਬ ਨੇ ਦ੍ਰਿੜ ਕਰਵਾਏ ਹਨ। ਅਜੇ ਉਹ ਬੋਲ ਹੀ ਰਹੇ ਸਨ ਤੇ ਇੰਨੇ ਨੂੰ ਅਲੀ ਖਾਨ ਸਨ, ਮਲੇਰਕੋਟਲੇ ਦੇ ਰਹਿਣ ਵਾਲੇ, ਉਹ ਮੁਸਲਮਾਨ ਸਨ। ਉਹਨਾਂ ਆਖਿਆ ਜੀ ਜੇ ਗੁਰੂ ਨਾਨਕ ਸਾਹਿਬ ਦੀ ਗੱਲ ਕਰਦੇ ਹੋ ਤੇ ਸਾਨੂੰ ਇਸ ਤਰ੍ਹਾਂ ਜਾਪਦਾ ਹੈ ਕਿ ਜਿਵੇਂ ਗੁਰੂ ਨਾਨਕ ਸਾਹਿਬ ਆਪ ਮੁਸਲਮਾਨਾਂ ਦੇ ਸਨ, ਜੋ ਵੀ ਉਹਨਾਂ ਨੇ ਚੰਗੇ ਗੁਣ ਆਪਣੀ ਬਾਣੀ ਅੰਦਰ ਦ੍ਰਿੜ ਕਰਾਏ, ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਸਿੱਖਿਆ ਹੈ ਜਿਹੜੀ, ਉਹ ਮੁਸਲਮਾਨਾਂ ਵਾਸਤੇ ਵੀ ਬਰਾਬਰ ਹੈ। ਉਹ ਅਜੇ ਬੋਲ ਰਹੇ ਸਨ ਤੇ ਇੰਨੇ ਨੂੰ ਉਸੇ ਹੀ ਸਰਬ ਧਰਮ ਸੰਮੇਲਨ ਦੇ ਵਿੱਚ ਇੱਕ ਗੋਰਾ ਸੀ ਤੇ ਉਹਦਾ ਨਾਮ ਐਡਵਾਇਰ ਕਰਕੇ ਲਿਖਿਆ ਸਰਦੂਲ ਸਾਹਿਬ ਨੇ, ਤੇ ਉਹ ਕਹਿੰਦੇ ਵੀ ਮੈਨੂੰ ਇਸ ਤਰ੍ਹਾਂ ਜਾਪਦਾ ਕਿ ਜਦੋਂ ਅਸੀਂ ਬਾਈਬਲ ਦੀ ਗੱਲ ਕਰਦੇ ਹਾਂ, ਮੈਂ ਈਸਾਈ ਮਤ ਚੋਂ ਹਾਂ, ਤੇ ਜਿਵੇਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਜਿੰਨੇ ਵੀ ਚੰਗੇ ਗੁਣ ਆਪਣੀ ਜ਼ਿੰਦਗੀ ਦੇ ਅੰਦਰ ਦ੍ਰਿੜ ਕਰਾਏ, ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਉਹ ਜਿਹੜੇ ਜਿੰਨੇ ਵੀ ਸਾਰੇ ਚੰਗੇ ਗੁਣ ਸਨ, ਉਹ ਸਾਨੂੰ ਇਸ ਤਰ੍ਹਾਂ ਜਾਪਦਾ ਵੀ ਸਾਡੇ ਈਸਾਈਆਂ ਵਾਸਤੇ ਸਨ। ਹੁਣ ਇਹ ਬਹੁਤ ਵੱਡੀ ਗੱਲ ਸੀ। ਇਹ ਗੱਲ ਮੈਂ ਤਾਂ ਕਹੀ ਹੈ ਕਿ ਇੱਕ ਹਿੰਦੂ ਗੁਰੂ ਨਾਨਕ ਸਾਹਿਬ ਨੂੰ ਕਹਿੰਦੇ ਨੇ ਵੀ ਬਾਬਾ ਨਾਨਕ ਸਾਡਾ ਸੀ, ਮੁਸਲਮਾਨ ਜਿਸ ਗੁਰੂ ਨਾਨਕ ਸਾਹਿਬ ਨੂੰ ਕਹਿੰਦੇ ਨੇ ਵੀ ਉਹ ਤੇ ਸਾਡਾ ਸੀ, ਈਸਾਈ ਕਹਿੰਦੇ ਹੋਣ ਵੀ ਗੁਰੂ ਨਾਨਕ ਸਾਹਿਬ ਤੇ ਸਾਡਾ ਸੀ। ਇਸ ਤਰ੍ਹਾਂ ਜਾਪਦਾ ਹੈ ਕਿ ਜਿਵੇਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸਾਡੀ ਗੱਲ ਕੀਤੀ ਹੋਵੇ। ਪਰ ਗੁਰੂ ਨਾਨਕ ਸਾਹਿਬ ਦਾ ਜਿਹੜਾ ਧਰਮ ਸੀ ਉਹ ਸਚਿਆਰਤਾ ਦਾ ਧਰਮ ਸੀ। ਜਦੋਂ ਤੁਸੀਂ ਉਹਨਾਂ ਦੀ ਪਵਿੱਤਰ ਬਾਣੀ ਜਪਜੀ ਸਾਹਿਬ ਪੜ੍ਹਦੇ ਹੋ, ਕਿਵ ਸਚਿਆਰਾ ਹੋਈਐ, ਸਚਿਆਰ ਕਿਵੇਂ ਬਣਨਾ ਤੇ ਸਚਿਆਰ ਕਿਵੇਂ ਹੋਇਆ ਜਾ ਸਕਦਾ? ਕਿਵ ਕੂੜੈ ਟੁੱਟੈ ਪਾਲ, ਤੇ ਅੰਦਰੋਂ ਝੂਠ ਦੀ ਕੰਧ ਕਿਵੇਂ ਟੁੱਟੇ? ਤੇ ਗੁਰੂ ਜੀ ਨੇ ਆਖਿਆ ਹੁਕਮ ਰਜ਼ਾਈ ਚੱਲਣਾ। ਜਿਹੜੇ ਹੁਕਮ ਵਾਲੇ ਦੇ ਹੁਕਮ ਵਿੱਚ ਰਜ਼ਾ ਵਿੱਚ ਚੱਲਦੇ ਨੇ, ਤੇ ਉਹ ਰਜ਼ਾ ਵਿੱਚ ਭਾਵੇਂ ਹਿੰਦੂ ਤੁਰਦਾ, ਭਾਵੇਂ ਮੁਸਲਮਾਨ, ਭਾਵੇਂ ਈਸਾਈ, ਕਾਲਾ ਗੋਰਾ, ਸਿੱਖ, ਕੋਈ ਵੀ ਤੁਰਦਾ, ਉਹ ਪ੍ਰਵਾਨ ਹੈ। ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਤੋ ਗੁਰੂ ਨਾਨਕ ਸਾਹਿਬ ਜੀ ਨੇ ਤਿੰਨ ਵਾਰ ਸ਼ਬਦ ਜਪਜੀ ਸਾਹਿਬ ਬਾਣੀ ਦੇ ਅੰਦਰ ਸਚਿਆਰ ਵਰਤਿਆ, ਤੇ ਸਤਿਗੁਰੂ ਜੀ ਆਪਣੇ ਸਿੱਖ ਨੂੰ ਸਚਿਆਰ ਬਣਾਉਣਾ ਚਾਹੁੰਦੇ ਨੇ। ਤੇ ਗੁਰੂ ਨਾਨਕ ਸਾਹਿਬ ਦਾ ਧਰਮ ਅਸਲ ਵਿੱਚ ਸਚਿਆਰਤਾ ਦਾ ਧਰਮ ਸੀ, ਜਿਹੜਾ ਧਰਮਾਂ ਦੀਆਂ ਹੱਦਬੰਦੀਆਂ ਤੋਂ ਉਤਾਂਹ ਉੱਠ ਕੇ ਧਰਮ ਹੈ ਜਿਹੜਾ ਉਹ ਸਚਿਆਰਤਾ ਦਾ। ਜਿਸ ਤਰ੍ਹਾਂ ਸੱਤ, ਸੰਤੋਖ, ਦਇਆ, ਧਰਮ, ਧੀਰਜ, ਇਮਾਨਦਾਰੀ, ਆਤਮਾ, ਹਾਸਾ, ਰੋਣਾ, ਇਹ ਸਾਰੇ ਧਰਮਾਂ ਦਾ ਸਾਂਝਾ ਹੀ ਹੁੰਦਾ ਹੈ। ਇਹ ਥੋੜਾ ਵੀ ਦਇਆ ਤੇ ਇਮਾਨਦਾਰੀ ਸਿੱਖਾਂ ਦੀ ਵੱਖਰੀ, ਮੁਸਲਮਾਨਾਂ ਦੀ ਵੱਖਰੀ, ਹਿੰਦੂ, ਇਹ ਸਾਰੀ ਇੱਕੋ ਹੈ। ਇਸੇ ਕਰਕੇ ਗੁਰੂ ਨਾਨਕ ਸਾਹਿਬ ਦਾ ਜਿਹੜਾ ਧਰਮ ਹੈ ਉਹ ਸਚਿਆਰਤਾ ਦਾ ਧਰਮ ਹੈ। ਔਰ ਗੁਰੂ ਨਾਨਕ ਸਾਹਿਬ ਦੇ ਜਾਣ ਤੋਂ ਬਾਅਦ ਜਿਹਨੂੰ ਹਰ ਇੱਕ ਨੇ ਆਖਿਆ ਹੋਵੇ ਵੀ ਗੁਰੂ ਨਾਨਕ ਸਾਹਿਬ ਤੇ ਸਾਡਾ ਸੀ। ਸਾਧ ਸੰਗਤ, ਗੁਰੂ ਨਾਨਕ ਸਾਹਿਬ ਦੀਆਂ ਮਹਾਨ ਬਰਕਤਾਂ ਵਰਤੀਆਂ, ਜਿੱਥੇ ਉਹਨਾਂ ਨੇ ਆਪਣੀ ਪੂਰੀ ਸਰੀਰਕ ਹਯਾਤੀ ਦੇ ਵਿੱਚ ਸਤਿਗੁਰੂ ਜੀ ਨੇ ਪੰਡਤਾਂ ਨੂੰ ਵੀ ਉਪਦੇਸ਼ ਕੀਤਾ, ਜੋਗੀਆਂ ਨੂੰ, ਮੁਸਲਮਾਨਾਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਨੂੰ ਜਦੋਂ ਕਿਤੇ ਜੋਗੀ ਪੁੱਛਦੇ ਨੇ, ਤੇ ਜਦੋਂ ਗੁਰੂ ਨਾਨਕ ਸਾਹਿਬ ਨੂੰ ਸਵਾਲ ਕਰਕੇ ਮੱਕੇ ਦੀ ਧਰਤੀ ਤੇ ਕਿਤੇ ਕਾਜ਼ੀ ਪੁੱਛਦੇ ਹਨ, ਮਹਾਰਾਜ ਦੱਸੋ ਆ ਜਿਹੜੀ ਤੁਹਾਡੇ ਕੋਲ ਗੁਰਬਾਣੀ ਦੀ ਪੋਥੀ ਹੈ, ਇਹਦੇ ਮੁਤਾਬਕ ਵੱਡਾ ਕੌਣ ਹੈ? ਪੁੱਛਣ ਫੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨ ਹੋਈ? ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਜੇ ਤੁਹਾਡੇ ਕੋਲ ਸ਼ੁਭ ਅਮਲ ਨਹੀਂ, ਚੰਗੇ ਗੁਣ ਨਹੀਂ, ਤੇ ਤੁਸੀਂ ਦੋਵੇਂ ਹੀ ਖਾਲੀ ਹੋ, ਰੋਣਾ ਹੈ ਤੁਹਾਡੇ ਪੱਲੇ। ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਤੇ ਗੁਰੂ ਜੀ ਨੇ ਆਖਿਆ ਜੇ ਸ਼ੁਭ ਅਮਲ ਦੋਵਾਂ ਕੋਲ ਨੇ, ਉਹ ਹਿੰਦੂ ਵੀ ਪ੍ਰਵਾਨ ਹੈ ਤੇ ਮੁਸਲਮਾਨ ਵੀ ਪ੍ਰਵਾਨ ਹੈ। ਗੱਲ ਸੀ ਗੁਰੂ ਨਾਨਕ ਸਾਹਿਬ ਦੀ ਸਿੱਖਿਆ ਮੰਨੀ ਕਿੰਨੇ ਕਿੰਨੇ, ਜਿਨ੍ਹਾਂ ਨੇ ਮੰਨ ਲਈ ਉਹ ਗੁਰੂ ਨਾਨਕ ਸਾਹਿਬ ਦੇ ਦਰ ਤੇ ਪ੍ਰਵਾਨ ਹੋਏ। ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਆਪਣਾ ਵਸਾਇਆ ਹੋਇਆ ਨਗਰ ਕਰਤਾਰਪੁਰ ਸਾਹਿਬ ਦੀ ਉਹ ਪਵਿੱਤਰ ਧਰਤੀ, ਜਿੱਥੇ ਗੁਰੂ ਨਾਨਕ ਸਾਹਿਬ ਸਰੀਰਕ ਤੌਰ ਤੇ 23 ਸਾਲ ਗੁਰੂ ਨਾਨਕ ਸਾਹਿਬ ਇੱਥੇ ਰਹੇ। ਸਾਧ ਸੰਗਤ, 18 ਸਾਲ ਗੁਰੂ ਨਾਨਕ ਸਾਹਿਬ ਨੇ ਇੱਥੇ ਹਲ ਵਾਹਿਆ, ਆਪ ਖੇਤੀਬਾੜੀ ਕੀਤੀ ਹੈ। ਜਦੋਂ ਭਾਈ ਗੁਰਦਾਸ ਕਹਿੰਦੇ ਨੇ, ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ, ਪਹਿਰ ਸੰਸਾਰੀ ਕੱਪੜੇ, ਮੰਜੀ ਬੈਠ ਕੀਆ ਅਵਤਾਰਾ।
ਉਲਟੀ ਗੰਗ ਵਹਾਇਓ ਗੁਰ ਅੰਗਦ ਸਿਰ ਉੱਪਰ ਧਾਰਾ, ਪੁੱਤਰੀ ਕੌਲ ਨਾ ਪਾਲਿਆ ਮਨ ਖੋਟੇ ਆਕੀ ਨਸਿਆਰਾ। ਬਾਣੀ ਮੁਖੋਂ ਉਚਾਰੀਐ ਹੋਏ ਰੁਸ਼ਨਾਈ ਮਿਟੈ ਅੰਧਿਆਰਾ। ਆਖਿਆ ਗਿਆਨ ਗੋਸ਼ਟ ਚਰਚਾ ਸਦਾ, ਅਨਹਦ ਸ਼ਬਦ ਉਠੇ ਤੁਨਕਾਰਾ। ਸੋਦਰ ਆਰਤੀ ਗਾਵੀਐ ਅੰਮ੍ਰਿਤ ਵੇਲੇ ਜਾਪ ਉਚਾਰਾ। ਗੁਰਮੁਖ ਭਾਰ ਅਥਰਬਣ ਧਾਰਾ। ਅਥਰਬਣ ਕਹਿੰਦੇ ਨੇ ਚਾਰੇ ਵੇਦਾਂ ਦੇ ਵਿੱਚੋਂ ਇੱਕ ਵੇਦ ਹੈ ਅਥਰਬਣ। ਪੁਰਾਣਿਕ ਤੌਰ ਤੇ ਜਿਹੜੀ ਮੱਤ ਸੀ, ਲੋਕ ਜ਼ਿਆਦਾਤਰ ਕਰਮ ਕਾਂਡਾਂ ਨੂੰ ਬੜਾਵਾ ਦਿੰਦੇ ਸਨ। ਤੁਸੀਂ ਜਦੋਂ ਬਾਣੀ ਪੜ੍ਹੋਗੇ ਨਾ ਬੜੇ ਪਿਆਰ ਨਾਲ, ਕਿੱਡਾ ਪਿਆਰਾ ਬਚਨ ਹੈ। ਵੇਦਾਂ ਮੈਂ ਨਾਮ ਉੱਤਮ ਸੋ ਸੁਣੈ ਨਾਹੀ। ਗੁਰੂ ਜੀ ਨੇ ਆਖਿਆ ਜਿਸ ਨਾਮ ਦੀ ਗੱਲ ਵੇਦਾਂ ਵਿੱਚ ਵੀ ਹੈ, ਵੇਦਾਂ ਨੂੰ ਮਾੜਾ ਥੋੜਾ ਆਖਿਆ ਨਹੀਂ, ਕਹਿੰਦੇ ਵੇਦਾਂ ਮੈਂ ਨਾਮ ਉੱਤਮ, ਮਹਾਰਾਜ ਮਾੜਾ ਕੌਣ ਹੈ ਫਿਰ? ਕਹਿੰਦੇ ਸੋ ਸੁਣੈ ਨਾਹੀ, ਜਿਹੜੇ ਸੁਣ ਨਹੀਂ ਰਹੇ ਫਿਰ ਜਿਉਂ ਬੇਤਾਲਿਆ, ਜਿਵੇਂ ਕੋਈ ਬੰਦਾ ਤਾਲ ਤੋਂ ਖੁੰਝ ਜਾਏ, ਬੇਤਾਲਿਆਂ ਵਾਂਗੂ, ਪਾਗਲਾਂ ਬੌਰਿਆਂ ਤੇ ਝੱਲਿਆਂ ਵਾਂਗੂ ਉਹ ਫਿਰਦੇ ਨੇ ਜਿਨ੍ਹਾਂ ਨੇ ਇਹਨੂੰ ਨਹੀਂ ਮੰਨਿਆ। ਮਹਾਰਾਜ ਸੱਚੇ ਪਾਤਸ਼ਾਹ ਜਦੋਂ ਕਹਿੰਦੇ ਨੇ ਵੇਦ ਸਿਮਰਿਤ ਕਥੈ ਸ਼ਾਸਤਰ ਭਗਤ ਕਰੈ ਵਿਚਾਰ, ਮੁਕਤ ਪਾਈਐ ਸਾਧ ਸੰਗਤ ਬਿਨਸ ਜਾਏ। ਗੁਰਮੁਖ ਭਾਰ ਅਥਰਬਣ ਧਾਰਾ। ਉਹਨਾਂ ਨੇ ਜਿਹੜਾ ਆਪਣੇ ਤੇ ਪਿਆ ਹੋਇਆ ਗਲਬਾ ਸੀ ਵਹਿਮਾਂ ਭਰਮਾਂ ਕਰਮ ਕਾਂਡਾਂ ਦਾ, ਜਿਹੜੇ ਲੋਕ ਕਹਿੰਦੇ ਸਨ ਵੇਦਾਂ 'ਚ ਲਿਖਿਆ, ਅਥਰਬਣ ਵਿੱਚ ਲਿਖਿਆ, ਮਹਾਰਾਜ ਨੇ ਆਖਿਆ ਇਹਨੂੰ ਪਰਾਂ ਕਰ ਦਿਓ, ਤੁਸੀਂ ਗੁਰੂ ਦੀ ਮੱਤ ਧਾਰਨ ਕਰ ਲਓ। ਗੁਰੂ ਨਾਨਕ ਸਾਹਿਬ ਨੇ ਇਹ ਜਿਹੜਾ ਨਗਰ ਸੀ ਇਹ 1516 ਵਿੱਚ ਵਸਾਇਆ ਕਰਤਾਰਪੁਰ ਸਾਹਿਬ। ਭਾਈ ਗੁਰਦਾਸ ਕਹਿੰਦੇ ਨੇ ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ, ਪਹਿਰ ਸੰਸਾਰੀ ਕੱਪੜੇ। ਉਦਾਸੀਆਂ ਵਾਲਾ ਭੇਖ ਲਾਹ ਕੇ ਤੇ ਸੰਸਾਰੀਆਂ ਵਾਲੇ ਕੱਪੜੇ ਪਾ ਲਏ, ਮੰਜੀ ਬੈਠ ਕੀਆ ਅਵਤਾਰਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਉਲਟੀ ਗੰਗ ਵਹਾਈਆਂ, ਉਹਨਾਂ ਨੇ ਉਲਟੀ ਗੰਗਾ ਵਹਾ ਦਿੱਤੀ ਤੇ ਗੁਰ ਅੰਗਦ ਸਿਰ ਉੱਪਰ ਧਾਰਾ, ਗੁਰੂ ਅੰਗਦ ਸਾਹਿਬ ਦੇ ਸਿਰ ਤੇ ਛਤਰ ਝੁਲਾ ਦਿੱਤਾ। ਫਿਰ ਆਖਿਆ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਪੁੱਤਰਾਂ ਨੇ ਪੁੱਤਰੀ ਕੌਲ ਨਾ ਪਾਲਿਆ, ਪੁੱਤਰਾਂ ਨੇ ਹੁਕਮ ਨਹੀਂ ਮੰਨਿਆ, ਮਨ ਖੋਟੇ ਆਕੀ ਨਸਿਆ, ਨੱਸ ਗਏ, ਦੂਰ ਹੋ ਗਏ ਗੁਰੂ ਨਾਨਕ ਸਾਹਿਬ ਦੇ ਬਚਨਾਂ ਤੋਂ। ਬਾਣੀ ਮੁਖੋਂ ਉਚਾਰੀਐ। ਕਰਤਾਰਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਗੁਰੂ ਨਾਨਕ ਸਾਹਿਬ ਨੇ ਬਾਣੀ ਉਚਾਰੀ ਤੇ ਕਹਿੰਦੇ ਹੋਏ ਰੁਸ਼ਨਾਈ, ਗਿਆਨ ਆਉਂਦਾ ਤੇ ਮਿਟੈ ਅੰਧਿਆਰਾ, ਅਗਿਆਨਤਾ ਦਾ ਹਨੇਰਾ ਮਿਟ ਜਾਂਦਾ। ਹੋਏ ਰੁਸ਼ਨਾਈ ਮਿਟੈ ਅੰਧਿਆਰਾ, ਗਿਆਨ ਗੋਸ਼ਟ ਚਰਚਾ ਸਦਾ। ਜਿੱਥੇ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਗਿਆਨ ਹੈ, ਗੋਸ਼ਟ ਕਹਿੰਦੇ ਨੇ ਵਿਚਾਰ ਨੂੰ, ਜਿੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਕਿਸੇ ਨਾ ਕਿਸੇ ਨਾਲ ਕਨਵਰਸੇਸ਼ਨ, ਵਿਚਾਰ ਚਰਚਾ ਹੁੰਦੀ ਹੈ। ਗਿਆਨ ਗੋਸ਼ਟ ਚਰਚਾ ਸਦਾ, ਅਨਹਦ ਸ਼ਬਦ ਉੱਠੇ ਅੰਧਕਾਰ। ਕਹਿੰਦੇ ਨੇ ਅਨਹਦ, ਅਨਹਦ ਇੱਕ ਸ਼ਬਦ ਹੁੰਦਾ ਜਿਹਦੀ ਕੋਈ ਹੱਦ ਹੈ, ਲਿਮਟ ਹੈ। ਅਨਹਦ ਦਾ ਮਤਲਬ ਹੈ ਵੀ ਜਿਸ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਗਿਆਨ ਦੀ, ਵਿਚਾਰ ਚਰਚਾ ਦੀ, ਦਲੀਲਾਂ ਦੀ ਕੋਈ ਹੱਦ ਹੀ ਨਹੀਂ। ਅਨਹਦ ਸ਼ਬਦ ਉੱਥੇ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਅਨਹਦ ਸ਼ਬਦ ਨੇ। ਫਿਰ ਭਾਈ ਗੁਰਦਾਸ ਅੱਗੇ ਕਹਿੰਦੇ ਨੇ, ਕਹਿੰਦੇ ਸੋਦਰ ਆਰਤੀ ਗਾਵੀਐ। ਇਹ ਨਿਤ ਨੇਮ ਬਾਣੀਆਂ ਦਾ ਮੁੱਢ ਬੰਨਿਆ ਕਰਤਾਰਪੁਰ ਸਾਹਿਬ, ਅੰਮ੍ਰਿਤ ਵੇਲਾ ਜਾਪ ਉਚਾਰਾ, ਜਪ ਬਾਣੀ ਅੰਮ੍ਰਿਤ ਵੇਲੇ। ਫਿਰ ਕਹਿੰਦੇ ਗੁਰਮੁਖ ਭਾਰ, ਜਿਹੜਾ ਗੁਰਮੁਖਾਂ ਤੇ ਭਾਰ ਗਲਬਾ ਸੀ ਅਥਰਵਣ ਧਾਰਾ, ਉਹ ਉਹਨਾਂ ਨੇ ਲਾਹ ਦਿੱਤਾ ਤੇ ਗੁਰੂ ਨਾਨਕ ਸਾਹਿਬ ਦੀ ਸੱਚੀ ਸਿੱਖਿਆ ਨੂੰ ਪ੍ਰਵਾਨ ਕਰ ਲਿਆ। ਕੁਝ ਫਕੀਰ ਕਰਤਾਰਪੁਰ ਸਾਹਿਬ ਆਏ, ਜਦੋਂ ਉਹਨਾਂ ਨੇ ਸਿੱਖਾਂ ਨੂੰ ਵੇਖਿਆ ਉਹ ਸੇਵਾ ਕਰ ਰਹੇ ਸਨ, ਕੋਈ ਵੱਡੇ ਵੱਡੇ ਸਗਲੇ ਮਾਂਜ ਰਿਹਾ ਸੀ, ਕੋਈ ਲੱਕੜਾਂ ਪਾੜ ਰਿਹਾ ਸੀ, ਕੋਈ ਉਹ ਉੱਚੇ ਦਰਖਤਾਂ ਦੀਆਂ ਚੋਟੀਆਂ ਤੇ ਚੜ੍ਹ ਕੇ ਸੁੱਕੇ ਡਾਹਣੇ ਹੇਠਾਂ ਵੱਢ ਵੱਢ ਕੇ ਸੁੱਟ ਰਿਹਾ ਸੀ। ਉਹ ਫਕੀਰ ਆਏ ਤੇ ਉਹਨਾਂ ਦੇ ਮਨ ਵਿੱਚ ਇਸ ਤਰ੍ਹਾਂ ਸੀ ਵੀ ਸ਼ਾਇਦ ਕਿਤੇ ਫਕੀਰੀ ਲਿਬਾਸ ਧਾਰਨ ਕਰਕੇ ਹੀ ਫਕੀਰ ਬਣਿਆ ਜਾਂਦਾ ਹੈ, ਇਹਨਾਂ ਸੰਸਾਰ ਦੇ ਕੰਮਾਂ ਕਾਰਾਂ ਤੋਂ ਉਤਾਂਹ ਉੱਠ ਕੇ ਆਪਣੀ ਜ਼ਿੰਦਗੀ ਜਿਉਈ ਜਾਂਦੀ ਹੈ। ਪਰ ਗੁਰੂ ਨਾਨਕ ਸਾਹਿਬ ਨੂੰ ਮਹਾਰਾਜ ਨੂੰ ਉਹਨਾਂ ਆਖਿਆ ਵੀ ਮਹਾਰਾਜ ਇਹ ਕੀ ਹੈ, ਇਸ ਤਰ੍ਹਾਂ ਜਾਪਦਾ ਵੀ ਤੁਸੀਂ ਤੇ ਇਹ ਆਪਣੇ ਦਰਬਾਰ ਵਿੱਚ ਸਾਰੇ ਰਾਖਸ਼ੀ ਪਾਲੇ ਹਨ। ਉੱਥੇ ਸ਼ਬਦ ਵਰਤਿਆ ਵੀ ਇਹ ਤੇ ਤੁਸੀਂ ਸਾਹਣ ਰੱਖੇ ਹਨ, ਇਹ ਤੇ ਰਾਖਸ਼ ਹਨ। ਗੁਰੂ ਜੀ ਕਹਿੰਦੇ ਰੁਕੋ। ਜਦੋਂ ਲੱਕੜਾਂ ਲੁੱਕੜਾਂ ਪਾੜ ਕੇ ਆ ਕੇ ਲੰਗਰ ਵਿੱਚ ਸੇਵਾ ਕਰਨ ਲੱਗੇ, ਤੇ ਜਦੋਂ ਕੋਈ ਗਰੀਬ ਆਉਂਦਾ ਹੈ, ਲੋੜਵੰਦ ਆਉਂਦਾ ਹੈ, ਕਿਸੇ ਨੂੰ ਬਿਸਤਰਾ ਚਾਹੀਦਾ ਹੈ, ਕਿਸੇ ਨੂੰ ਲੰਗਰ ਚਾਹੀਦਾ ਹੈ, ਤੇ ਉਹ ਸਿੱਖ ਜਦੋਂ ਲੋੜਵੰਦਾਂ ਦੀ ਮਦਦ ਕਰਦੇ ਨੇ ਤੇ ਉਹ ਕਹਿੰਦੇ ਮਹਾਰਾਜ ਸਾਡੇ ਤੋਂ ਭੁੱਲ ਹੋ ਗਈ। ਉਹੀ ਫਕੀਰ ਜਿਹੜੇ ਰਾਖਸ਼ ਕਹਿੰਦੇ ਸੀ, ਮਹਾਰਾਜ ਇਹ ਤੇ ਇਨਸਾਨ ਹਨ। ਗੁਰੂ ਜੀ ਕਹਿੰਦੇ ਰੁਕੋ। ਜਦੋਂ ਉਹ ਲੰਗਰਾਂ ਦੇ ਵਿੱਚੋਂ ਲੰਗਰ ਵਰਤਾ ਕੇ ਸੇਵਾ ਕਰਕੇ ਗੁਰੂ ਜੀ ਦੀ ਸੰਗਤ ਵਿੱਚ ਬੈਠੇ ਤੇ ਰੱਬ ਰੱਬ ਲੱਗੇ ਜਪਣ, ਉਹਨਾਂ ਆਖਿਆ ਮਹਾਰਾਜ ਇਹ ਮਨੁੱਖ ਨਹੀਂ, ਇਹ ਤੇ ਦੇਵਤੇ ਹਨ। ਗੁਰੂ ਜੀ ਕਹਿੰਦੇ ਰੁਕੋ। ਜਦੋਂ ਉਹਨਾਂ ਨੇ ਸੰਗਤ ਵਿੱਚ ਬਹਿ ਕੇ ਕਰਤੇ ਦੀ ਸਿਫਤ ਸਲਾਹ ਕੀਤੀ, ਜਦੋਂ ਸ਼ਬਦ ਵਿੱਚ ਅਭੇਦ ਹੋਏ, ਉਹਨਾਂ ਆਖਿਆ ਮਹਾਰਾਜ ਤੁਸੀਂ ਤੇ ਇਹ ਪਰਮੇਸ਼ਰ ਸਰੂਪ ਘਾੜਤਾਂ ਘੜ ਰਹੇ ਹਨ। ਇਹ ਉਹਨਾਂ ਫਕੀਰਾਂ ਆਖਿਆ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਵਡਿਆਈ ਵੱਡੇ ਵੱਡੇ ਫਕੀਰਾਂ ਤੇ ਜੋਗੀਆਂ ਨੂੰ ਵੀ ਕਰਨੀ ਪਈ ਤੇ ਉਹਨਾਂ ਨੂੰ ਇਹ ਕਹਿਣਾ ਪਿਆ, ਧੰਨ ਨਾਨਕ ਤੇਰੀ ਵੱਡੀ ਕਮਾਈ, ਵੱਡਾ ਪੁਰਖ ਪ੍ਰਗਟਿਆ, ਕਲਯੁਗ ਅੰਦਰ ਜੋਤ ਜਗਾਈ। ਵੱਡਾ ਪੁਰਖ ਕਹਿੰਦੇ ਨੇ ਮਹਾਂਪੁਰਖ। ਅੱਜ ਅਸੀਂ ਜਣੇ ਖਣੇ ਨੂੰ ਮਹਾਂਪੁਰਖ ਲੱਗ ਪੈਂਦੇ ਹਾਂ ਕਹਿਣ। ਜਿਹੜੇ ਬੰਦੇ ਤੇ ਕੇਸ ਬਲਾਤਕਾਰ ਦਾ ਚੱਲਦਾ ਹੋਵੇ, ਚੇਲੇ ਏਡੇ ਢੀਠ ਹੁੰਦੇ ਨੇ, ਉਹ ਵੀ ਕਹਿੰਦੇ ਜੀ ਮਹਾਂਪੁਰਸ਼ ਬੜੀ ਕਰਨੀ ਵਾਲੇ ਹਨ। ਨਹੀਂ ਭਾਈ, ਮਹਾਂਪੁਰਖ ਕਹਿਣਾ ਤੇ ਗੁਰੂ ਨਾਨਕ ਸਾਹਿਬ ਨੂੰ ਕਹੋ, ਮਹਾਂਪੁਰਖ ਕਹਿਣਾ ਤੇ ਉਹਨਾਂ 35 ਮਹਾਂਪੁਰਸ਼ਾਂ ਨੂੰ ਆਖੋ ਜਿਨ੍ਹਾਂ ਦੀ ਪਵਿੱਤਰ ਬਾਣੀ ਹੈ, ਜਿਹਨੂੰ ਸਤਿਗੁਰੂ ਜੀ ਨੇ ਆਪਣੀ ਬਾਣੀ ਦੇ ਵਿੱਚ ਇਸ ਤਰ੍ਹਾਂ ਆਖਿਆ, ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ, ਬਾਣੀ ਉਚਾਰਨ ਵਾਲੇ ਮਹਾਂਪੁਰਖ ਹਨ। ਜੋਗੀਆਂ ਆਖਿਆ ਧੰਨ ਨਾਨਕ ਤੇਰੀ ਵੱਡੀ ਕਮਾਈ, ਵੱਡਾ ਪੁਰਖ ਪ੍ਰਗਟਿਆ ਕਲਯੁਗ ਅੰਦਰ ਜੋਤ ਜਗਾਈ। ਜਸਵੰਤ ਸਿੰਘ ਨੇਕੀ ਜੀ ਨੇ ਇੱਕ ਬੜੀ ਪਿਆਰੀ ਘਟਨਾ ਲਿਖੀ ਹੈ। ਕਹਿੰਦੇ ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਸਿੱਖਾਂ ਤੇ ਪੁੱਤਰਾਂ ਦੀ ਘੋਖ ਕੀਤੀ ਨਾ, ਮਾਤਾ ਸੁਲੱਖਣੀ ਨੇ ਆਖਿਆ ਕਿ ਇਹ ਤੁਹਾਡੇ ਪੁੱਤਰ ਹਨ, ਇਹਨਾਂ ਨੂੰ ਦਿਓ ਗੁਰਤਾ ਗੱਦੀ, ਪਰ ਗੁਰਤਾ ਗੱਦੀ ਤੁਹਾਡੀਆਂ ਬਰਕਤਾਂ ਬਹੁਤੀਆਂ ਭਾਈ ਲਹਿਣੇ ਤੇ ਹਨ, ਉਹ ਤੇ ਸਿੱਖ ਹੈ ਤੁਹਾਡਾ। ਬਾਬਾ ਬੁੱਢਾ ਜੀ ਬੜੇ ਸੂਝਵਾਨ ਸਨ। ਸਤ ਸੰਗਤ ਉਹਨਾਂ ਨੇ ਇੱਕ ਸਿੱਕਾ ਲਿਆਂਦਾ ਤੇ ਗੁਰੂ ਨਾਨਕ ਸਾਹਿਬ ਦੀ ਤਲੀ ਦੇ ਉੱਪਰ ਉਹਨਾਂ ਸਿੱਕਾ ਰੱਖ ਦਿੱਤਾ। ਉਹਨਾਂ ਸ਼੍ਰੀ ਚੰਦ ਤੇ ਲਖਮੀ ਦਾਸ ਤੋਂ ਪੁੱਛਿਆ ਵੀ ਇਹ ਕੀ ਹੈ ਗੁਰੂ ਨਾਨਕ ਸਾਹਿਬ ਦੀ ਤਲੀ ਤੇ ਹੱਥ ਤੇ? ਉਹ ਕਹਿੰਦੇ ਵੀ ਇਹ ਸਿੱਕਾ ਹੈ। ਉਹਨਾਂ ਨੇ ਸਿੱਕੇ ਦਾ ਦੂਜਾ ਪਾਸਾ ਮੂਧਾ ਕਰਕੇ ਜਦੋਂ ਪਲਟ ਕੇ ਰੱਖਿਆ ਨਾ, ਕਹਿੰਦੇ ਦੱਸੋ ਕੀ ਹੈ? ਉਹ ਕਹਿੰਦੇ ਵੀ ਸਾਨੂੰ ਤੇ ਇਸ ਤਰ੍ਹਾਂ ਜਾਪਦਾ ਸੀ ਵੀ ਕਦੀ ਸਾਡਾ ਬਾਪੂ ਕਹਿੰਦਾ ਸੀ ਵੀ ਇਹ ਧਰਮਸ਼ਾਲਾ 'ਚ ਚੂਹੀ ਸੁੱਟ ਦਿਓ ਬਾਹਰ, ਅੱਧੀ ਰਾਤ ਹੈ ਕੰਧ ਉਸਾਰ ਦਿਓ। ਵੀ ਬਾਪੂ 70 ਕੁ ਸਾਲ ਦਾ, ਕਿਉਂਕਿ ਗੁਰੂ ਨਾਨਕ ਸਾਹਿਬ ਦੀ ਉਮਰ 70 ਸਾਲ 5 ਮਹੀਨੇ ਤੇ 17 ਕੁ ਦਿਨ ਹੈ ਜਿਹੜੀ ਉਹਨਾਂ ਨੇ ਸਰੀਰਕ ਤੌਰ ਤੇ ਆਪਣੀ ਉਮਰ, ਸਰੀਰਕ ਉਮਰ ਭੋਗੀ ਹੈ। ਉਹਨਾਂ ਆਖਿਆ ਵੀ ਅਸੀਂ ਤੇ ਕਹਿੰਦੇ ਸੀ ਸੰਸਾਰ ਦੀ ਕਹਾਵਤ ਹੈ, ਬੰਦਾ ਜਦੋਂ ਸੱਤਰਿਆ ਬੱਤਰਿਆ ਜਾਏ ਤੇ ਉਹਨੂੰ ਪਤਾ ਨਹੀਂ ਲੱਗਦਾ, ਤੇ ਤੁਸੀਂ ਵੀ ਉਹੋ ਜਿਹਾ ਸਾਡਾ ਬਾਪੂ ਹੈ, ਉਹੋ ਜਿਹੇ ਸਿੱਖ ਹੋ, ਇਹਦੇ 'ਚ ਕੀ ਹੈ ਵੀ ਇਹ ਤੇ ਇੱਕ ਸਿੱਕਾ ਹੈ ਤੇ ਹੁਣ ਸਿੱਕੇ ਦਾ ਦੂਜਾ ਪਾਸਾ। ਸ਼੍ਰੀ ਚੰਦ ਨੂੰ ਪੁੱਛਿਆ, ਲਖਮੀ ਦਾਸ ਨੂੰ, ਉਹ ਕਹਿੰਦੇ ਜੀ ਇਹ ਤੇ ਸਿੱਕਾ ਹੈ, ਇਹ ਪੁੱਛਣ ਵਾਲੀ ਕੋਈ ਗੱਲ ਹੈ? ਭਾਈ ਲਹਿਣਾ ਜੀ ਤੋਂ ਬਾਬਾ ਬੁੱਢਾ ਜੀ ਨੇ ਪੁੱਛਿਆ, ਕਹਿੰਦੇ ਗੁਰੂ ਨਾਨਕ ਸਾਹਿਬ ਦੇ ਹੱਥ ਤੇ ਕੀ ਹੈ? ਗੁਰੂ ਨਾਨਕ ਸਾਹਿਬ ਦੇ ਹੱਥ ਤੇ ਝਾਤ ਮਾਰ ਕੇ ਉਹ ਕਹਿੰਦੇ, ਬਾਬਾ ਬੁੱਢਾ ਜੀ ਮੈਨੂੰ ਇਹ ਦੱਸੋ ਵੀ ਗੁਰੂ ਨਾਨਕ ਸਾਹਿਬ ਦੀ ਹੱਥ ਤੇ ਉਹ ਕਿਹੜੀ ਸ਼ੈ ਹੈ ਜਿਹੜੀ ਨਹੀਂ ਹੈ? ਉਹ ਕਿਹੜਾ ਪਦਾਰਥ ਹੈ ਜਿਹੜਾ ਗੁਰੂ ਨਾਨਕ ਸਾਹਿਬ ਦੀ ਹੱਥ ਦੀ ਤਲੀ ਤੇ ਨਹੀਂ? ਗੁਰੂ ਨਾਨਕ ਸਾਹਿਬ ਦੀ ਹੱਥ ਦੀ ਤਲੀ ਤੇ ਕਰੋੜਾਂ ਹੀ ਬ੍ਰਹਮੰਡਾਂ ਦੇ ਸੁੱਖ ਹਨ, ਖਜ਼ਾਨੇ ਹਨ। ਗੁਰੂ ਨਾਨਕ ਸਾਹਿਬ ਦੀ ਹੱਥ ਦੀ ਤਲੀ ਤੇ ਸਾਰੀਆਂ ਬਰਕਤਾਂ। ਇਹ ਗੱਲ ਸੀ ਸਮਝ ਦੀ। ਸਾਧ ਸੰਗਤ, ਗੁਰੂ ਜੀ ਦਾ ਅੰਤਲਾ ਵੇਲਾ ਆਇਆ, ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਆਪ ਤਿਆਰੀ ਕਰਵਾਈ। ਉੱਥੇ ਗੁਰੂ ਜੀ ਨੇ ਤਿੰਨ ਸ਼ਬਦਾਂ ਦਾ ਕੀਰਤਨ ਕੀਤਾ ਜੋਤੀ ਜੋਤ ਸਮਾਉਣ ਤੋਂ ਪਹਿਲਾਂ।
ਜਦੋਂ ਅਲਾਹਣੀਆਂ ਬਾਣੀ ਸ਼ੁਰੂ ਹੁੰਦੀ ਹੈ ਤੇ ਉਹਦੀ ਆਰੰਭਤਾ ਦੇ ਵਿੱਚ ਜਿਹੜਾ ਪਹਿਲਾ ਸ਼ਬਦ ਗੁਰੂ ਨਾਨਕ ਸਾਹਿਬ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਉੱਥੇ ਗਾਇਨ ਕੀਤਾ, ਧੰਨ ਸਿਰੰਦਾ ਸੱਚਾ ਪਾਤਸ਼ਾਹ ਜਿਨ ਜਗ ਧੰਦੈ ਲਾਇਆ, ਮੋਹਲਤ ਪੁੰਨੀ ਪਾਈ ਭਰੀ ਜਾਨੀਅੜਾ ਘੱਤ ਚਲਾਇਆ, ਜਾਨੀ ਘੱਤ ਚਲਾਇਆ, ਲਿਖਿਆ ਆਇਆ ਰੁੰਨੇ ਵੀਰ ਸਬਾਏ, ਕਾਇਆ ਹੰਸ ਥੀਆ ਵਿਛੋੜਾ ਜਾਂ ਦਿਨ ਪੁੰਨੇ ਮੇਰੀ ਮਾਏ, ਜਿਹਾ ਲਿਖਿਆ ਤੇਹਾ ਪਾਇਆ, ਜਿਹਾ ਪੁਰਬ ਕਮਾਇਆ, ਧੰਨ ਸਿਰੰਦਾ ਸੱਚਾ ਪਾਤਸ਼ਾਹ ਜਿਨ ਜਗ ਧੰਦੈ ਲਾਇਆ। ਫਿਰ ਮਹਾਰਾਜ ਨੇ ਤੁਖਾਰੀ ਰਾਗ ਦਾ ਪਹਿਲਾ ਸ਼ਬਦ ਤੂੰ ਸੁਣ ਕਿਰਤ ਕਰਮਾ ਪੁਰਬ ਕਮਾਇਆ। ਫਿਰ ਤੀਜੇ ਨੰਬਰ ਤੇ ਧਨਾਸਰੀ ਰਾਗ ਦਾ ਸ਼ਬਦ ਜਿਹੜਾ ਤੀਜਾ ਸ਼ਬਦ ਆਪ ਜੀ ਸੋਹਿਲਾ ਸਾਹਿਬ ਬਾਣੀ ਚ ਪੜ੍ਹਦੇ ਹੋ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ ਤਾਰਿਕਾ ਮੰਡਲ ਜਣਕ ਮੋਤੀ। ਇਹ ਤਿੰਨਾਂ ਸ਼ਬਦਾਂ ਦਾ ਗਾਇਨ ਗੁਰੂ ਨਾਨਕ ਸਾਹਿਬ ਨੇ ਆਪ ਕੀਤਾ ਕੀਰਤਨ। ਤੇ ਗੁਰੂ ਨਾਨਕ ਸਾਹਿਬ ਜੀ ਆਪਣੇ ਸਰੀਰ ਤੇ ਚਾਦਰ ਲੈ ਕੇ ਮਹਾਰਾਜ ਪੈ ਗਏ, ਸਤਿਗੁਰੂ ਜੋਤੀ ਜੋਤ ਸਮਾਏ। ਉਹਨਾਂ ਦੇ ਜਾਣ ਤੋਂ ਬਾਅਦ ਜਿਸ ਗੁਰੂ ਨਾਨਕ ਸਾਹਿਬ ਨੂੰ ਮੁਸਲਮਾਨਾਂ ਆਖਿਆ ਇਹ ਗੁਰੂ ਨਾਨਕ ਸਾਡਾ ਹੈ, ਹਿੰਦੂਆਂ ਆਖਿਆ ਇਹ ਗੁਰੂ ਨਾਨਕ ਸਾਹਿਬ ਸਾਡਾ ਹੈ, ਇੱਕ ਨੇ ਕਬਰ ਤੇ ਦੂਜਿਆਂ ਨੇ ਡੇਰਾ ਬਣਾ ਦਿੱਤਾ। ਰਾਵੀ ਦੇ ਪਾਣੀ ਨੂੰ ਇਹ ਮਨਜ਼ੂਰ ਨਹੀਂ ਸੀ, ਉਹਨੇ ਰੋੜ ਕੇ ਸਾਰਾ ਇੱਕੋ ਕਰ ਦਿੱਤਾ। ਫਿਰ ਗੁਰੂ ਨਾਨਕ ਸਾਹਿਬ ਦੇ ਪੋਤਰੇ ਸਨ ਬਾਬਾ ਲਖਮੀ ਦਾਸ ਦੇ ਪੁੱਤਰ ਧਰਮਦਾਸ, ਉਹਨਾਂ ਦੇ ਅੱਗੇ ਪੁੱਤਰ ਸਨ ਗੁਰੂ ਨਾਨਕ ਸਾਹਿਬ ਦੇ ਪੜਪੋਤਰੇ ਮਿਹਰ ਚੰਦ ਤੇ ਮਾਣਕ ਚੰਦ। ਉਹਨਾਂ ਨੇ ਕਰਤਾਰਪੁਰ ਸਾਹਿਬ ਤੋਂ ਰਾਖ ਲਿਆਂਦੀ, ਉਹਨਾਂ ਫਿਰ ਦੇਵਰਾ ਬਣਾਇਆ। ਫਿਰ ਉਸ ਦੇਵਰੇ ਨੂੰ ਸਮਾਂ ਪਾ ਕੇ ਅੱਜ ਅਸੀਂ ਕਹਿੰਦੇ ਹਾਂ ਡੇਹਰਾ ਸਾਹਿਬ। ਉੱਥੇ ਗੁਰੂ ਨਾਨਕ ਸਾਹਿਬ ਦੀ ਯਾਦ ਵਿੱਚ ਉਹ ਅਸਥਾਨ ਬਣਾਇਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਜਾਣ ਤੋਂ ਬਾਅਦ ਜਿੱਥੇ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਇਹ ਪਵਿੱਤਰ ਬਚਨ ਜਦੋਂ ਉਚਾਰੇ, ਆਖਿਆ ਜਿਸ ਪਿਆਰੇ ਸਿਉ ਨੇਹ ਤਿਸ ਆਗੇ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਕੈ ਪਾਛੈ ਜੀਵਣਾ। ਬਾਬਾ ਬੁੱਢਾ ਜੀ ਨੇ ਆਖਿਆ ਜੀ ਤੁਸੀਂ ਉਪਦੇਸ਼ ਦਿਓ ਗੁਰੂ ਨਾਨਕ ਸਾਹਿਬ ਬਾਰੇ, ਤੇ ਗੁਰੂ ਅੰਗਦ ਸਾਹਿਬ ਨੇ ਆਖਿਆ ਦੀਖਿਆ ਆਖ ਬੁਝਾਇਆ ਸਿਫਤੀ ਸੱਚ ਸਮੇਓ ਤਿਨ ਕੋ ਕਿਆ ਉਪਦੇਸ਼ੀਐ ਜਿਨ ਗੁਰੂ ਨਾਨਕ ਦੇਵ। ਤੁਸਾਂ ਤੇ ਵੱਧ ਬਰਕਤਾਂ ਗੁਰੂ ਨਾਨਕ ਸਾਹਿਬ ਦੀਆਂ ਹਾਸਲ ਕੀਤੀਆਂ, ਤੁਹਾਨੂੰ ਉਪਦੇਸ਼ ਨਹੀਂ ਦਿੱਤਾ ਜਾ ਸਕਦਾ ਜਿਨ੍ਹਾਂ ਦਾ ਗੁਰੂ ਗੁਰੂ ਨਾਨਕ ਸਾਹਿਬ ਹੋਵੇ। ਐਸੇ ਸਮਰੱਥ ਸਤਿਗੁਰੂ ਦੇ ਜੀਵਨ ਤੇ ਆਪਾਂ ਵਿਚਾਰਾਂ ਕੀਤੀਆਂ, ਭੁੱਲਾਂ ਮੇਰੀਆਂ, ਬਚਨ ਕਹੇ ਸੁਣੇ ਸਤਿਗੁਰੂ ਜੀ ਦੇ। ਤੁਹਾਡਾ ਸਾਰੀਆਂ ਸੰਗਤਾਂ ਦਾ ਧੰਨਵਾਦ, ਤੁਸੀਂ ਹਮੇਸ਼ਾ ਹੀ ਬੜੀ ਇਕਾਗਰਤਾ ਤੇ ਪਿਆਰ ਦੇ ਨਾਲ ਸ਼ਰਵਣ ਕਰਦੇ ਹੋ। ਕੋਟਾਨ ਕੋਟ ਸ਼ੁਕਰਾਨਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ। ਆਓ ਅਗਲਾ ਪ੍ਰੋਗਰਾਮ ਸਤਿਕਾਰਯੋਗ ਸੈਕਟਰੀ ਸਾਹਿਬ ਸਰਦਾਰ ਮਨਵੀਰ ਸਿੰਘ ਜੀ ਤਿਨਾਂ ਪਾਸੋਂ ਸ਼ਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।